ਦੋਸਤੋ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ? ਇੱਕ ਹੋਰ ਲੌਜਿਕ ਲੈ ਕੇ ਆਇਆ ਤੁਹਾਡੇ ਲਈ। ਪਿਛਲੀਆਂ ਕੁਝ ਵੀਡੀਓਜ਼ ਜਿਹੜੀ ਸੀਰੀਜ਼ ਮੈਂ ਕਰ ਰਿਹਾ ਵਾਂ ਜੀ, ਦਿਸ਼ਾਵਾਂ ਤੇ ਕਰ ਰਿਹਾ। ਸਾਊਥ ਫੇਸਿੰਗ ਕਿਉਂ ਮਾੜੀ ਆ ਉਹਦੇ ਬਾਰੇ ਗੱਲ ਕੀਤੀ, ਪੂਰਬ ਦਿਸ਼ਾ ਕਿਉਂ ਚੰਗੀ ਆ ਉਹਦੇ ਬਾਰੇ ਗੱਲ ਕੀਤੀ, ਤੇ ਅੱਜ ਵੀ ਉਸ ਸਿਲਸਿਲੇ ਨੂੰ ਮੈਂ ਅੱਗੇ ਵਧਾਉਣਾ ਵਾ। ਅੱਜ ਮੈਂ ਗੱਲ ਕਰੂੰਗਾ ਜੀ ਪੱਛਮ ਦਿਸ਼ਾ ਦਾ ਜਿਹੜਾ ਮਕਾਨ ਜਾਂ ਪਲਾਟ ਆ ਉਹ ਕੀ ਚੰਗਾ ਵਾ ਜਾਂ ਮਾੜਾ ਵਾ। ਤੁਸੀਂ ਇਹ ਨਾ ਸਮਝੋ ਵੀ ਮੈਂ ਦਿਸ਼ਾਵਾਂ ਦੇ ਪਿੱਛੇ ਪੈ ਗਿਆ ਵੀ ਹੋਰ ਕੋਈ ਵਿਸ਼ੇ ਨਹੀਂ ਲੈ ਕੇ ਆ ਰਿਹਾ। ਬਹੁਤ ਸਾਰੇ ਤਰਕ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਮੂਹਰੇ ਮੈਂ ਪੇਸ਼ ਕਰਨੇ ਨੇ। ਬਹੁਤ ਅਲੱਗ-ਅਲੱਗ ਵਿਸ਼ੇ, ਬਹੁਤ ਇੰਟਰਸਟਿੰਗ ਵਿਸ਼ੇ ਤੁਹਾਡੇ ਤੱਕ ਮੈਂ ਲੈ ਕੇ ਆਉਣੇ ਆ, ਤੇ ਇਹ ਸਿਲਸਿਲਾ ਜਿਹੜਾ ਅੱਜ ਆਪਾਂ ਅੱਗੇ ਵਧਾਵਾਂਗੇ ਤੇ ਉਸ ਤੋਂ ਅਗਲੀਆਂ ਵੀਡੀਓਜ਼ ਵੱਖਰੇ ਵਿਸ਼ਿਆਂ ਤੇ ਵੀ ਲੈ ਕੇ ਆਵਾਂਗੇ। ਸੋ ਮੈਂ ਗੱਲ ਕੀਤੀ ਆ ਜੀ ਜਿਹੜਾ ਪੱਛਮ ਦਿਸ਼ਾ ਦਾ ਮਕਾਨ, ਯਾਨੀ ਕਿ ਆਪਾਂ ਉਹਨੂੰ ਕਹਿ ਸਕਦੇ ਹਾਂ ਅੰਗਰੇਜ਼ੀ 'ਚ West Facing ਪਲਾਟ ਜਾਂ ਮਕਾਨ ਆ ਜਿਹੜਾ, ਕੀ ਉਹ ਚੰਗਾ ਜਾਂ ਮਾੜਾ। ਤੁਹਾਨੂੰ ਮੈਂ ਇੱਕ ਗੱਲ ਦੱਸਾਂ ਜੀ, ਮੈਂ ਆਪਣਾ ਪਰਸਨਲ ਐਕਸਪੀਰੀਅੰਸ ਦੱਸਣ ਲੱਗਿਆ। ਅਸੀਂ ਨਾ ਕੁਝ ਦੇਰ ਪਹਿਲਾਂ ਹੀ, ਹਲੇ ਮਹੀਨਾ ਦੋ ਮਹੀਨੇ ਹੀ ਹੋਏ ਨੇ, ਨਵਾਂ ਮਕਾਨ ਖਰੀਦਿਆ ਵਾ ਤੇ ਇੰਨਾ ਕੁ ਘੁੰਮੇ ਫਿਰੇ, ਇੰਨਾ ਕੁ ਵਾਹ ਜਿਹੜਾ ਉਹ ਪਿਆ ਵਾ ਇਸ ਫੀਲਡ ਦੇ ਬੰਦਿਆਂ ਦੇ ਨਾਲ, ਬਹੁਤ ਕੁਝ ਜਿਹੜਾ ਹੁਣ ਪਤਾ ਲੱਗਿਆ ਵੀ ਇਹ ਗੱਲਾਂ ਵੀ ਹੁੰਦੀਆਂ ਨੇ। ਕੁਝ ਗੱਲਾਂ ਤਾਂ ਚਲੋ ਸਾਰਿਆਂ ਨੂੰ ਕਾਮਨ ਪਤਾ ਹੀ ਆ ਵੀ ਸਾਊਥ ਫੇਸਿੰਗ ਮਾੜੀ ਆ, ਈਸਟ ਫੇਸਿੰਗ ਚੰਗੀ ਮੰਨੀ ਜਾਂਦੀ ਆ, ਹਨਾ, ਲੋਕਾਂ ਨੇ ਮਤਲਬ ਗੱਲਾਂ ਬਣਾਈਆਂ ਹੋਈਆਂ। ਪਰ ਬਹੁਤ ਸਾਰੀਆਂ ਹੋਰ ਡੂੰਘੀਆਂ ਗੱਲਾਂ, ਬਰੀਕੀਆਂ ਜਿਹੜੀਆਂ ਉਹ ਪਤਾ ਲੱਗੀਆਂ ਜਦੋਂ ਆਪਣੇ ਮਕਾਨ ਲਈ ਅਸੀਂ ਘੁੰਮ ਫਿਰ ਰਹੇ ਸੀ। ਤੇ ਮੈਨੂੰ ਇਹ ਪਤਾ ਲੱਗਿਆ ਕੁਝ ਇਹੋ ਜਿਹੇ ਵੀ ਲੋਕ ਨੇ ਜਿਹੜੇ ਵੈਸਟ ਫੇਸਿੰਗ ਨੂੰ ਵੀ ਚੰਗਾ ਨਹੀਂ ਮੰਨਦੇ। ਜਿੱਦਾਂ ਸਾਊਥ ਫੇਸਿੰਗ ਆ ਨਾ, ਉੱਦਾਂ ਹੀ ਵੈਸਟ ਫੇਸਿੰਗ ਨੂੰ ਕੁਝ ਲੋਕ ਚੰਗਾ ਸਾਈਨ ਨਹੀਂ ਮੰਨਦੇ ਵੀ ਜੇ ਤੁਹਾਡਾ ਘਰ ਆ ਜਿਹੜਾ ਉਹ ਪੱਛਮ ਦਿਸ਼ਾ ਵੱਲ ਉਹਦਾ ਮੂੰਹ ਹੋਵੇ ਤੇ ਸੂਰਜ ਜਿਹੜਾ ਢਲ ਰਿਹਾ ਵਾ ਉਹ ਤੁਹਾਨੂੰ ਦਿਖਦਾ ਹੋਵੇ ਆਪਣੇ ਮਕਾਨ ਤੋਂ, ਤੁਹਾਡਾ ਗੇਟ ਆ ਜਿਹੜਾ ਉਧਰ ਨੂੰ ਹੋਵੇ, ਤਾਂ ਉਹ ਵੀ ਚੰਗਾ ਨਹੀਂ ਮੰਨਿਆ ਜਾਂਦਾ। ਤਾਂ ਮੈਂ ਬੜਾ ਹੈਰਾਨ ਆ ਵੀ ਇਹ ਕੀ ਤਰਕ ਹੋਇਆ। ਸਾਊਥ ਫੇਸਿੰਗ ਦਾ ਤਾਂ ਚਲੋ ਸਾਰੇ ਕਹਿੰਦੇ ਆ ਵੀ ਨਹੀਂ ਚੰਗਾ ਜੀ, ਉਹਦਾ ਰੇਟ ਨਹੀਂ ਮਿਲਦਾ ਜੀ, ਬਹੁਤ ਕੁਝ ਜੋੜ ਦਿੱਤਾ ਗਿਆ ਜਿਹੜੀ ਦੱਖਣ ਦਿਸ਼ਾ ਉਹਦੇ ਨਾਲ। ਫਿਰ ਵੈਸਟ ਫੇਸਿੰਗ, ਹੁਣ ਕੀ ਸਾਰੇ ਪੂਰਬ ਦਿਸ਼ਾ ਦਾ ਮਕਾਨ ਲੈਣਗੇ, ਬਾਕੀ ਸਾਰੇ ਮਕਾਨਾਂ ਦੀ ਕੋਈ ਵੈਲਿਊ ਨਹੀਂ, ਬਾਕੀ ਦਿਸ਼ਾਵਾਂ ਦੀ ਕੋਈ ਵੈਲਿਊ ਨਹੀਂ। ਤੇ ਹੁਣ ਅੱਜ ਤਾਂ ਚਲੋ ਆਹ ਪੱਛਮ ਦਿਸ਼ਾ ਬਚੀ ਆ, ਹੁਣ ਹੋ ਸਕਦਾ ਅਗਲੀ ਵੀਡੀਓ ਮੈਂ ਇੱਕ ਤੁਹਾਡੇ ਲਈ ਜਿਹੜਾ ਨਾਰਥ ਫੇਸਿੰਗ ਆ ਉਹਦੇ ਬਾਰੇ ਵੀ ਲੈ ਆਵਾਂ, ਦੇਖਾਂਗੇ ਕੀ ਮੂਡ ਬਣਦਾ। ਅੱਜ ਗੱਲ ਕਰਦੇ ਆ ਕੁਝ ਲੋਕ ਜਿਹੜੇ ਮੰਨਦੇ ਨੇ ਕਿ ਵੈਸਟ ਫੇਸਿੰਗ ਮਾੜੀ ਆ, ਕੀ ਇਹਦੇ ਪਿੱਛੇ ਕਾਰਨ ਆ। ਦੇਖੋ, ਮੈਂ ਕੋਈ ਐਸਟ੍ਰੋਲੋਜੀ ਦੇ ਹਿਸਾਬ ਨਾਲ ਗੱਲ ਨਹੀਂ ਕਰਨੀ, ਮੈਂ ਕੋਈ ਵਾਸਤੂ ਦੇ ਹਿਸਾਬ ਨਾਲ ਗੱਲ ਨਹੀਂ ਕਰਨੀ। ਚੈਨਲ ਦਾ ਨਾਮ ਆ ਤਰਕ, ਤਾਂ ਇੱਕ ਤਰਕ ਨਾਲ ਹੀ ਗੱਲ ਹੋਊਗੀ। ਵਿਗਿਆਨਕ ਕਾਰਨ ਕੀ ਆ ਇਹਦੇ ਪਿੱਛੇ, ਕਿਉਂ ਲੋਕ ਮਾੜਾ ਮੰਨ ਰਹੇ ਆ ਉਹਨੂੰ ਵੈਸਟ ਫੇਸਿੰਗ ਨੂੰ, ਉਹ ਗੱਲ ਕਰੂ। ਹੋਰ ਕਿਸੇ ਵੀ ਚੱਕਰਾਂ 'ਚ ਨਾ ਮੈਂ ਪੈਣਾ ਨਾ ਤੁਹਾਨੂੰ ਪਾਉਣਾ। ਜਿਹਦਾ ਕੋਈ ਤੁਹਾਡਾ ਯਕੀਨ ਹੈਗਾ ਉਹ ਮੈਂ ਉਹਨਾਂ ਨੂੰ ਕੋਈ ਰੋਕਦਾ ਵੀ ਨਹੀਂ ਹੈਗਾ, ਪਰ ਮੈਂ ਗੱਲ ਆ ਜਿਹੜੀ ਉਹ ਵਿਗਿਆਨ ਦੇ ਆਧਾਰ ਤੇ ਕਰਨੀ ਆ।
ਜਿਹੜਾ ਪੱਛਮ ਦਿਸ਼ਾ ਨੂੰ ਜਿਨ੍ਹਾਂ ਦਾ ਮੂੰਹ ਆ, ਸਭ ਤੋਂ ਪਹਿਲਾਂ ਦੇਖੋ ਵੀ ਦੁਪਹਿਰ ਦੇ ਸਮੇਂ ਉੱਤੇ ਕਹਿੰਦੇ ਜੀ ਧੁੱਪ ਆਉਣੀ ਆ, ਸਵੇਰ ਦੀ ਧੁੱਪ ਨਹੀਂ ਮਿਲਣੀ, ਜਿਹੜੀ ਪੂਰਬ ਨੂੰ ਮਿਲਣੀ ਆ ਤੇ ਸਾਊਥ ਨੂੰ ਵੀ ਮਿਲ ਜਾਣੀ ਆ। ਤੇ ਜਿਹੜਾ ਵੈਸਟ ਫੇਸਿੰਗ ਆ, ਉੱਥੇ ਦੁਪਹਿਰ ਦੀ ਜਿਹੜੀ ਕੜਕਦੀ ਧੁੱਪ ਆ ਉਹ ਆਉਣੀ ਆ, ਸਵੇਰ ਦੀ ਧੁੱਪ ਬਿਲਕੁਲ ਉਹਨਾਂ ਨੂੰ ਨਹੀਂ ਮਿਲਣੀ। ਫੇਰ ਮੈਂ ਉਹੀ ਗੱਲ ਰਿਪੀਟ ਕਰੂੰਗਾ, ਬਣਤਰ ਤੇ ਵੀ ਡਿਪੈਂਡ ਆ ਤੁਹਾਡਾ ਘਰ ਕਿਵੇਂ ਬਣਿਆ, ਕਿੱਦਾਂ ਦੀ ਲੋਕੇਸ਼ਨ ਆ। ਸੋ ਮੇਨ ਜਿਹੜਾ ਇੱਕ ਸਾਇੰਟੀਫਿਕ ਲੌਜਿਕ ਵੈਸਟ ਫੇਸਿੰਗ ਨੂੰ ਮਾੜਾ ਮੰਨਣ ਵਾਲੇ ਜਿਹੜੇ ਕੁਝ ਕੁ ਲੋਕ ਨੇ, ਉਹਨਾਂ ਦਾ ਇਹ ਆ ਕਿ ਹੀਟ ਬਹੁਤ ਜ਼ਿਆਦਾ ਆਉਂਦੀ ਆ ਤੇ ਸ਼ਾਮ ਤੱਕ ਰਹਿੰਦੀ ਆ ਜਦ ਤੱਕ ਸੂਰਜ ਢਲ ਨਹੀਂ ਜਾਂਦਾ। ਤਕਰੀਬਨ ਵੈਸਟ ਫੇਸਿੰਗ ਜਿਹੜਾ ਵਾ ਉਹ ਸੂਰਜ ਢਲਦਾ ਦਿਖਦਾ ਤੇ ਇਹਨੂੰ ਚੰਗਾ ਸਾਈਨ ਨਹੀਂ ਮੰਨਦੇ ਲੋਕ। ਪਰ ਇੱਕ ਤਾਂ ਕਾਰਨ ਇਹਦਾ ਹੀਟ ਵਾਲਾ ਹੋ ਗਿਆ। ਇੱਕ ਜਿੱਥੇ ਹੁਣ ਹੀਟ ਜ਼ਿਆਦਾ ਹੋਊਗੀ, ਜਿੱਦਾਂ ਸਾਊਥ ਫੇਸਿੰਗ ਦੇ ਵਿੱਚ ਹੀਟ ਸਾਰਾ ਦਿਨ ਹੀ ਰਹਿਣੀ ਆ, ਉੱਥੇ ਤਾਂ ਸਵੇਰ ਤੋਂ ਸ਼ੁਰੂ ਹੋ ਕੇ ਸ਼ਾਮ ਤੱਕ ਰਹਿਣੀ ਆ, ਇੱਥੇ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਰਹਿਣੀ ਆ। ਵੈਸਟ ਫੇਸਿੰਗ ਦੇ ਵਿੱਚ ਸਵੇਰ ਬਚ ਜਾਓਗੇ ਤੁਸੀਂ, ਸਵੇਰੇ ਬਚ ਜਾਓਗੇ, ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਧੁੱਪ ਤੁਹਾਨੂੰ ਤੁਹਾਡੇ ਘਰ ਦੇ ਉੱਤੇ ਪਊਗੀ, ਹੀਟ ਆਊਗੀ ਤੇ ਉਹਦੇ ਨਾਲ ਜਿਹੜਾ ਗਰਮੀਆਂ ਦੇ ਵਿੱਚ ਤੁਹਾਡੇ ਸੁਭਾਅ ਤੇ ਕਹਿੰਦੇ ਆ ਕਿ ਫਰਕ ਪੈ ਜਾਂਦਾ। ਜਦੋਂ ਬਹੁਤ ਜ਼ਿਆਦਾ ਹੀਟ ਤੁਹਾਡੇ ਘਰੇ ਪਊਗੀ, ਕੰਧਾਂ ਗਰਮ ਹੋਣਗੀਆਂ, ਇਹਦੇ ਨਾਲ ਤੁਹਾਡੇ ਜਿਹੜੇ ਸੁਭਾਅ ਨੇ ਉਹ ਕਹਿੰਦੇ ਚਿੜਚਿੜੇ ਹੋ ਜਾਣਗੇ, ਨੈਗੇਟਿਵ ਹੋ ਜਾਓਗੇ ਤੁਸੀਂ ਗਰਮੀ ਦੇ ਨਾਲ। ਗਰਮੀ ਨਾਲ ਬੰਦਾ ਉਹਦਾ ਸੁਭਾਅ ਬਦਲਦਾ ਹੀ ਆ ਨਾ, ਜਦੋਂ ਗਰਮੀ ਵੱਧ ਮੰਨਦਾ। ਸੋ ਇਹ ਜਿਹੜਾ ਕਾਰਨ ਆ ਜੀ। ਤੇ ਇਹਦੇ ਨਾਲ ਇੱਕ ਕਾਰਨ ਹੋਰ ਵੀ, ਕੰਧਾਂ ਨੇ ਜਿਹੜੀਆਂ ਉਹ ਜ਼ਿਆਦਾ ਦੇਰ ਉਹਨਾਂ 'ਤੇ ਧੁੱਪ ਪਊਗੀ ਤੇ ਜਦੋਂ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਏਸੀ ਚਲਾਉਣੇ ਆ ਤਾਂ ਉਹ ਵੱਧ ਲੋਡ ਲੈਣਗੇ, ਉਹ ਜਿਹੜਾ ਬਿਜਲੀ ਵੱਧ ਖਿੱਚਣਗੇ। ਸਾਊਥ ਫੇਸਿੰਗ ਵਾਲਿਆਂ ਦੇ ਤਾਂ ਫਿਰ ਇਹਦੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਬਿੱਲ ਆਉਂਦੇ ਹੋਣੇ ਆ, ਏਸੀ ਸਭ ਤੋਂ ਜ਼ਿਆਦਾ ਖਰਾਬ ਉਹਨਾਂ ਦੇ ਹੁੰਦੇ ਹੋਣੇ ਆ ਸਾਊਥ ਫੇਸਿੰਗ ਵਾਲਿਆਂ ਦੇ, ਦੂਜੇ ਨੰਬਰ ਤੇ ਵੈਸਟ ਫੇਸਿੰਗ ਵਾਲਿਆਂ ਦੇ ਹੁੰਦੇ ਹੋਣੇ ਆ। ਇਹੀ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਮੈਂ ਰਿਸਰਚ ਕੀਤੀ ਕਿ ਇਹ ਵੈਸਟ ਫੇਸਿੰਗ ਕਿਉਂ ਮਾੜਾ। ਸੋ ਹੋਰ ਇਹਦੇ ਪਿੱਛੇ ਕੋਈ ਐ ਨਹੀਂ ਕਿ ਟੂਣੇ ਹੁੰਦੇ ਆ ਜੀ ਵੈਸਟ ਫੇਸਿੰਗ ਤੇ ਕੋਈ ਤੁਸੀਂ ਤਰੱਕੀ ਨਹੀਂ ਕਰ ਸਕਦੇ, ਪੈਸਾ ਨਹੀਂ ਆਊਗਾ ਤੁਹਾਡੇ ਕੋਲ, ਤੁਹਾਡੇ ਨਾਲ ਮਾੜੀਆਂ ਹੀ ਹੁੰਦੀਆਂ ਰਹਿਣਗੀਆਂ, ਤੁਹਾਡੇ ਨਾਲ ਹਮੇਸ਼ਾ ਮਾੜੀਆਂ ਘਟਨਾਵਾਂ ਹੀ ਹੁੰਦੀਆਂ ਰਹਿਣਗੀਆਂ, ਇੱਦਾਂ ਦਾ ਕੁਝ ਨਹੀਂ ਆ ਜੀ। ਇਹ ਆਪਣੇ ਆਪਣੇ ਜਿਹੜੇ ਮਨ ਦੇ ਵਹਿਮ ਬਣਾਏ ਹੋਏ ਆ। ਮੈਂ ਫੇਰ ਕਹੂੰਗਾ ਵਿਗਿਆਨਕ ਕਾਰਨ ਇਹ ਨੇ ਤੇ ਇਹ ਕੋਈ ਜ਼ਰੂਰੀ ਨਹੀਂ ਆ ਕਿ ਜਿਹੜਾ ਹੋਰ ਕੋਈ ਦਿਸ਼ਾ ਵਾਲਾ ਬੰਦਾ ਵਾ, ਇਹ ਜਿੱਦਾਂ ਮੈਂ ਪੂਰਬ ਦੀ ਗੱਲ ਕੀਤੀ ਆ ਵੀ ਉਹੀ ਹਮੇਸ਼ਾ ਵਧੀਆ ਜ਼ਿੰਦਗੀ ਜਿਉਂਦੇ ਆ, ਵੀ ਉਹ ਚਿੜਚਿੜੇ ਨਹੀਂ ਹੁੰਦੇ ਕਿ ਉਹਨਾਂ ਨੂੰ ਧੁੱਪ ਨਹੀਂ ਮਿਲਦੀ। ਇਹ ਤੁਹਾਡੇ ਤੇ ਆਪਣੇ ਤੇ ਡਿਪੈਂਡ ਆ, ਤੁਹਾਡੇ ਮਨ ਤੇ ਡਿਪੈਂਡ ਆ, ਤੁਸੀਂ ਆਪਣੇ ਮਨ ਨੂੰ ਕਿੱਦਾਂ ਦਾ ਬਣਾਉਣਾ। ਤੇ ਤੁਸੀਂ ਆਪਣੇ ਮਨ ਨੂੰ ਚੰਗਾ ਕਿਸੇ ਵੀ ਦਿਸ਼ਾ 'ਚ ਰਹਿ ਕੇ ਬਣਾ ਸਕਦੇ ਹੋ, ਆਪਣੀ ਜ਼ਿੰਦਗੀ ਨੂੰ ਚੰਗਾ ਕਿਸੇ ਵੀ ਦਿਸ਼ਾ 'ਚ ਘਰ ਬਣਾ ਕੇ, ਪਲਾਟ ਲੈ ਕੇ ਬਣਾ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਕੋਈ ਹੋਰ ਨਵਾਂ ਵਿਸ਼ਾ ਲੈ ਕੇ ਜਲਦੀ ਹਾਜ਼ਰ ਹੋਊਂਗਾ ਜੀ।